ਸਤਿ ਸ੍ਰੀ ਅਕਾਲ ਜੀ, Jindabad TV ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਖਮਾਣੋ 'ਚ ਖੂਨੀ ਖੇਡ, ਮਾਮੂਲੀ ਤਕਰਾਰ ਨੇ ਉਜਾੜਿਆ ਹੱਸਦਾ ਵਸਦਾ ਘਰ, 12ਵੀਂ ਦੇ ਵਿਦਿਆਰਥੀ ਦਾ ਦੋਸਤਾਂ ਵੱਲੋਂ ਬੇਰਹਿਮੀ ਨਾਲ ਕਤਲ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਕੱਲ੍ਹ ਨੂੰ 60 ਕਿਲੋਮੀਟਰ ਦੀ ਰਫ਼ਤਾਰ ਨਾਲ ਆ ਰਿਹਾ ਹੈ ਤੂਫਾਨ। IMD ਵੱਲੋਂ ਪੰਜਾਬ ਸਮੇਤ 6 ਰਾਜਾਂ ਲਈ ਰੈੱਡ ਅਲਰਟ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਰਿਸ਼ਵਤ ਤਾਂ 2 ਲੱਖ ਸੀ, ਪਰ ਜਦੋਂ ਕਾਰ ਦੀ ਤਲਾਸ਼ੀ ਲਈ ਤਾਂ ਉੱਡ ਗਏ ਹੋਸ਼, ਇੰਜੀਨੀਅਰ ਨੂੰ ਲਾਲਚ ਪੈ ਗਿਆ ਭਾਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਕੈਨੇਡਾ ਤੋਂ ਆਈ ਮੌਤ ਦੀ ਖਬਰ ਨੇ ਉਜਾੜਿਆ ਪੰਜਾਬੀ ਪਰਿਵਾਰ, 18 ਲੱਖ ਕਰਜ਼ਾ ਚੁੱਕ ਭੇਜੇ ਇਕਲੌਤੇ ਪੁੱਤਰ ਦੀ ਮੌਤ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਸੰਗਰੂਰ 'ਚ ਕਾਂਸਟੇਬਲ ਦੀ ਭੈਣ ਮਾਂ ਤੇ ਕਤਲ ਮਾਮਲੇ 'ਚ ਨਵਾਂ ਖੁਲਾਸਾ, ਜਾਇਦਾਦ ਵਿਵਾਦ ਜਾਂ ਕੁਝ ਹੋਰ, ਪਿਤਾ ਬੋਲੇ ਸਾਰੀ ਜ਼ਮੀਨ ਪੁੱਤਰ ਦੇ ਨਾਂ ਹੀ ਸੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਰਿਸ਼ਤਿਆਂ ਦਾ ਕਤਲ, ਮਾਂ ਦੀ ਕੋਰਟ ਮੈਰਿਜ ਤੋਂ ਖਫਾ ਪੁੱਤ ਬਣਿਆ ਜਾਨ ਦਾ ਦੁਸ਼ਮਣ, ਘਰ 'ਚ ਵੜ ਕੇ ਕੀਤਾ ਲਹੂ ਲੁਹਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਆਜ਼ਾਦੀ ਘੁਲਾਟੀਆਂ ਦੇ ਪਰਿਵਾਰਾਂ ਨੇ ਸਨਮਾਨ ਲੈਣੋਂ ਕੀਤਾ ਇਨਕਾਰ, ਸ਼ਾਂਤਮਈ ਢੰਗ ਨਾਲ ਵਿਰੋਧ ਕਰਕੇ ਆਏ ਸਮਾਗਮ ਪੰਡਾਲ 'ਚੋਂ ਬਾਹਰ। ਅਗਲੀ ਖਬਰ ਦੀ ਗੱਲ ਕरें, ਪੰਜਾਬ 'ਚ ਵੱਡੀ ਕਾਰਵਾਈ, ਗੈਂਗਸਟਰ ਗੋਲਡੀ ਬਰਾੜ ਦੇ ਮਾਤਾ ਪਿਤਾ ਗ੍ਰਿਫਤਾਰ। ਅਗਲੀ ਖਬਰ ਦੀ ਗੱਲ ਕरें, ਭਿਆਨਕ ਹਾਦਸੇ 'ਚ ਨੌਜਵਾਨ ਮੁੰਡੇ ਦੀ ਮੌਤ, ਪਰਿਵਾਰ ਤੇ ਟੁੱਟਿਆ ਦੁੱਖਾਂ ਦਾ ਪਹਾੜ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਮੌਸਮ ਵਿਭਾਗ ਦਾ ਯੈਲੋ ਅਲਰਟ, ਪੰਜਾਬ 'ਚ ਮੀਂਹ, ਠੰਡ ਤੇ ਤੇਜ਼ ਹਵਾਵਾਂ ਦਾ ਕਹਿਰ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਨਾਕੇਬੰਦੀ ਦੌਰਾਨ ਫੜੀ ਗਈ ਹਿਮਾਚਲ ਦੀ ਲੱਕੜ, 11 ਗੱਡੀਆਂ ਕਬਜ਼ੇ 'ਚ, ਤਸਕਰਾਂ 'ਚ ਮਚੀ ਹਫੜਾ ਦਫੜੀ। 328 ਪਾਵਨ ਸਰੂਪਾ ਮਾਮਲੇ 'ਚ ਵੱਡਾ ਮੋੜ, SGPC ਦਾ ਡਾਟਾ ਅਧੂਰਾ, 19 ਤਰੀਕ ਨੂੰ ਹੋਵੇਗੀ ਅਗਲੀ ਸੁਣਵਾਈ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਭਿਆਨਕ ਸੜਕ ਹਾਦਸਾ, ਦੋ ਸਵਿਫਟ ਕਾਰਾਂ ਦੀ ਟੱਕਰ, ਹਰਿਆਣਾ ਦੇ ਪਤੀ ਪਤਨੀ ਸਮੇਤ ਤਿੰਨ ਦੀ ਮੌਤ ਤੇ ਇੱਕ ਜ਼ਖਮੀ। ਸਰਕਾਰੀ ਬੈਂਕ ਮੁਲਾਜ਼ਮਾਂ ਨੇ ਕੀਤਾ ਹੜਤਾਲ ਦਾ ਐਲਾਨ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ ਤੇ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।